ਸ਼ੋਭਨਾਮ ਦੱਸਦੇ ਹੋਏ ਨਾ ਅੱਜ ਦੀ ਦੁੱਖਦਾਈ ਘਟਨਾ ਹੋਈ ਹੈ ਇਸ ਬਾਰੇ ਮੈਂ ਸਾਰਾ ਬਿਆਨ ਕਰੇਗਾ ਮੇਰਾ ਨਾਮ ਨਿਰਮਲ ਸਿੰਘ ਜੀ ਤੇ ਆਪਣਾ ਐਡਰੈਸ ਹੈਗਾ ਵਾ ਜਿਲੀ ਘਰ ਮੁਸਤਫਾ ਬਟਾਲਾ ਰੋੜ ਅੰਮ੍ਰਿਤਸਰ ਗਲੀ 4 ਨੰਬਰ ਬੱਛੀਆਂ ਵਾਲੀ ਤੇ ਇਹ ਜਿਹੜਾ ਦਰਦਨਾਕ ਘਟਨਾ ਹੋਈ ਆ ਬਹੁਤ ਮਾੜੀ ਹੋਈ ਆ ਤੇ ਵੇਖੋ ਇਹਨਾਂ ਦੇ ਕਿੰਨੇ ਜੀ ਜਿਹੜੇ ਨੇ ਸਾਡੇ ਵਿਚਾਰੇ ਫੱਟਰ ਪਏ ਨੇ ਤੁਸੀਂ ਆਪ ਅੱਖੀਂ ਦੇਖ ਆਏ ਜੇ ਕਿੰਨਾ ਮਾਰਾ ਹਾਲ ਇਹਨਾਂ ਦਾ ਤੇ ਦਾਨੀ ਵੀਰਾਂ ਨੂੰ ਉਹ ਤੁਹਾਡੀ ਸੰਸਾ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹੜੀ ਤੁਸੀਂ ਆਪ ਚੱਲ ਕੇ ਚੈਨਲ ਵਾਲੇ ਆਏ ਜੇ ਤੇ ਚਲੋ ਭਲਾ ਕਰਨੇ ਜੀ ਤੇ ਤੁਹਾਡੇ ਵੱਲੋਂ ਵੀ ਬਹੁਤ-ਬਹੁਤ ਮਪੀਜਰੀ ਹੈਗੀ ਆ ਬੜੀ ਵਧੀਆ ਤੁਹਾਡਾ ਉੱਪਰ ਆਲਾ ਹੈ ਮਾਮਲਾ ਕੀ ਆਖਿਰ ਗੱਲ ਕੀ ਸੀ ਗੱਲ ਕੁਛ ਨਹੀਂ ਬਸ ਮੱਥਾ ਟੇਕਣ ਗਏ ਨੇ ਬਾਕੀ ਰੱਬ ਦਾ ਭਾਣਾ ਕਿੰਨੀ ਜੀ ਸੀ ਤੇ ਕਿੱਥੇ ਗਏ ਭਾ ਇਹ ਘਟੋ ਘਾਟ ਇਹਨਾਂ ਦੇ ਜਦੋਂ ਹੁਣ ਆ ਕੇ ਸੋੜਿਆ ਤੋਂ ਇਹਨਾਂ ਦੇ ਤੇ ਆਪ ਇਹ ਸਾਰੇ ਸਹਾਂ 35 ਜਣੇ ਸੀ ਜਿਨ੍ਹਾਂ ਦੇ ਵਿੱਚ ਸਟੱਲ ਲੱਗੀਆਂ ਬਾਕੀ ਦੇ ਵਿਚਾਰੇ ਉੱਥੇ ਪਿੰਡੇ ਆ ਕੀ ਇੰਗਲਿਸ਼ ਕਿਹ ਹੈ ਦੱਸ ਦਿੱਤਾ ਕੀ ਕੀ ਕਿੰਨੇ ਘੱਟਲ ਤਾਂ ਕੀ ਕੀ ਹੋਇਆ ਬਸ 35 ਜਣੇ ਆ ਤੇ ਇੱਕ ਬੇਟੀ ਆ ਦੱਸਦੇ ਆ ਪਈ ਉਹ ਆਪਣਾ ਨਰਸ ਦਾ ਕੋਰਸ ਕਰਦੀ ਜਿਹਦੀਆਂ ਲੱਤਾਂ ਵੱਡੀਆਂ ਗਈਆਂ ਦੋਨੋਂ ਦਿਮਾਗੀ ਸੰਤੂਲੋਂ ਦਾ ਹਾਂ ਉਹ ਪੋਤਰੀ ਇਹਨਾਂ ਦੀ ਜਿਹੜੀ ਤੀ ਹੁਣ ਹੋ ਗਿਆ ਜੀ ਪੋਤਰੀ ਉਹਨਾਂ ਦੇ ਦਿਮਾਗੀ ਸੰਤੂਲਨ ਦਾ ਖਰਾਬ ਹੋ ਗਿਆ ਉਹ ਹੁਣ ਉਹ ਆਪਣੇ ਮਾਮੇ ਨੂੰ ਲੱਭਦੀ ਫਿਰਦੀ ਮੇਰੇ ਮਾਮੇ ਉਹ ਆਹ ਹਾਰ ਕੇ ਉਹਨਾਂ ਨੂੰ ਉੱਥੇ ਖੜਿਆ ਪੀ ਜਾ ਕੇ ਇੱਕ ਵਾਰੀ ਨਾ ਆ ਮਦਦ ਦੀ ਬੁਹਾਰ ਜਿਹੜੀ ਲੱਗਦੀ ਜਾਵੇ। ਵੇਖੋ ਮਦਦ ਮਦਦ ਹੋਈ ਆ ਵੀ ਚਲੋ ਜਿੰਨੇ ਵੀ ਆਪਣੇ ਪੰਜਾਬੀ ਵੀਰ ਨੇ ਤੇ ਕਿਸੇ ਵੀ ਤਰ੍ਹਾਂ ਦੀ ਸੌਦੇ ਵੱਲੋਂ ਜਾਂ ਉੱਥੇ ਬਿਜਲੀ ਨਹੀਂ ਹੈਗੀ ਬਿਜਲੀ ਚੱਲਣ ਦੀ ਆ ਇਨਵਰਟਰ ਵੱਲੋਂ ਤੇ ਪੈਸੇ ਵੱਲੋਂ ਵੱਧ ਤੋਂ ਵੱਧ ਜਰੀਆ ਮਦਦ ਕੀਤੀ ਚਾਲੋ। ਠੀਕ ਹੈ ਜੀ। ਹਾਂ ਜੀ। ਹਾਂ ਜੀ। ਜੜੀ ਆਪਣਾ ਸ਼ੋਭਾ ਨਾਮ ਦੱਸਦੇ ਜਿਹੜੀ ਅੱਜ ਦੁੱਖਦਾਈ ਘਟਨਾ ਹੋਈ ਆ ਇਸ ਬਾਰੇ ਦੱਸੋ। ਮੇਰਾ ਨਾਮ ਹਰਦੇਵ ਸਿੰਘ ਹੈ ਜੀ। ਮੈਂ ਬਿਜਲੀ ਘਰ ਮੁਸਾਬਾ ਬਡਾਲਾ ਰੋਡ ਗਲੀ ਬੱਚਿਆਂ ਵਾਲੀ ਦਾ ਰਹਿਣ ਵਾਲਾ ਜੀ ਇਹ ਜੋ ਦੁਖਦਾਈ ਘਟਨਾ ਹੋਈ ਹੈ ਜੀ ਬਿਲਕੁਲ ਸਾਡੇ ਗਵਾਂਢ ਨੇ ਜੀ ਤੇ ਘਟਨਾ ਬਹੁਤ ਜ਼ਿਆਦਾ ਦਰਦਨਾਕ ਹੈ ਜੀ ਮੱਥਾ ਟੇਕਣ ਗਏ ਪੂਰਾ ਪਰਿਵਾਰ 30 ਤੋਂ 35 ਮੈਂਬਰ ਸੀਗੇ ਜੀ ਜਿਨ੍ਹਾਂ ਦੇ ਰਸਤੇ ਵਾਪਸੀ ਆਉਂਦਿਆਂ ਗੱਡੀ ਜਿਹੜੀ ਉਹ ਪਲਟ ਗਈ ਤੇ ਸਾਰੇ ਮੈਂਬਰ ਜਿਹੜੇ ਉਹ ਖੱਡ ਵਿੱਚ ਡਿੱਗੇ ਬਹੁਤ ਜ਼ਿਆਦਾ ਕ੍ਰਿਟੀਕਲ ਸੱਟਾਂ ਲੱਗੀਆਂ ਨੇ ਬੜੇ ਬਹੁਤ ਜ਼ਿਆਦਾ ਇੰਜਰੀ ਹੋਈਆਂ ਨੇ ਇੱਕ ਬੇਟਾ ਉਹਨਾਂ ਦਾ ਜਿਹਦੇ ਰੀਡ ਦੀ ਡਿ ਟੁੱਟ ਗਈ ਹੈ ਜੀ ਇੱਕ 10 ਸਾਲ ਦੀ ਬੇਟੀ ਸੀਗੀ ਉਹਨਾਂ ਦੀ ਜਿਹੜਾ ਦਿਮਾਗ ਦੇ ਵਿੱਚ ਸੱਟ ਲੱਗਣਗਾ ਕਿ ਦਿਮਾਗੇ ਸੋਣ ਸੋਣ ਦੇ ਉਹਨਾਂ ਦਾ ਖਰਾਬ ਹੋਇਆ ਬਾਕੀ ਜਿਹੜੇ ਉਹਨਾਂ ਦਾ ਸੋਹਰਾ ਪਰਿਵਾਰ ਜੀ ਉਹਨਾਂ ਵਿੱਚ ਉਹਦੇ ਬਹੁਤ ਜ਼ਿਆਦਾ ਸੱਟਾਂ ਜੀ ਕਿਸੇ ਦੇ ਹাড় ਦੇ ਉੱਤੇ ਬਹੁਤ ਜ਼ਿਆਦਾ ਸੱਟ ਲੱਗੀ ਆ ਇੱਕ ਲੜਕੀ ਵਿਚਾਰੀ ਮੈਡੀਕਲ ਕਰ ਰਹੀ ਸੀਗੀ ਉਹਦੀਆਂ ਦੋਨੋਂ ਲੱਟਾਂ ਕੱਟੀਆਂ ਗਈਆਂ ਕਿਸੇ ਦੀ ਲੱਟ ਟੁੱਟ ਗਈ ਕਿਸੇ ਦੀ ਬਾਹ ਬਹੁਤ ਜ਼ਿਆਦਾ ਇੰਜਰੀ ਹੋ ਜਾਣੀ ਪਰਵਾਰ ਦੇ ਹਾਲਾਤ ਵੀ ਦੱਸ ਦਿਓ ਪਰਿਵਾਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਪਰਿਵਾਰ ਕੋਲ ਬਿਲਕੁਲ ਕੋਈ ਇਲਾਜ ਵਾਸਤੇ ਪੈਸੇ ਨਹੀਂ ਹੈਗੇ ਜੀ ਬੱਚੇ ਦੇ ਜਿਹੜੇ ਲੱਕ 'ਚ ਵੀ ਸੱਟ ਲੱਗੀ ਆ ਉਹ ਵੀ ਬੈੱਡ 'ਤੇ ਸਾਰੇ ਮੈਂਬਰ ਘ ਕਿਉਂਕਿ ਪੈਸੇ ਤੋਂ ਬਿਨਾ ਲੋਜ ਕਰਾਉਣਾ ਬੜਾ ਮੁਸ਼ਕਲ ਹੈ ਜੀ ਐਡਰੈਸ ਤੇ ਦਾਨੀ ਸੱਜਣਾਂ ਨੂੰ ਬੇਨਤੀ ਇੱਕ ਕਾਊਂਟ ਨੰਬਰ ਤੇ ਜਾਂ ਮੋਬਾਈਲ ਨੰਬਰ ਤੇ ਜੀ ਤੇ ਉਹ ਪਰਿਵਾਰ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ ਜੀ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਵੀ ਜਿੰਨੇ ਵੀ ਕੋਈ ਮਦਦ ਕਰ ਸਕਦਾ ਹੋਵੇ ਉਹਨਾਂ ਦੀ ਮਦਦ ਕਰਿਓ ਜੀ ਉਹਨਾਂ ਦਾ ਐਡਰੈਸ ਹੈ ਜੀ ਬਿਜਲੀ ਘਰ ਮੁਸਾਬਾਦ ਬਟਾਲਾ ਰੋਡ ਗਲੀ ਵਛਿਆਂ ਵਾਲੀ ਤੇ ਉਹਨਾਂ ਦਾ ਮੋਬਾਈਲ ਨੰਬਰ ਹੈਗਾ ਜੀ 9646360071 ਇਹ ਉਹਨਾਂ ਦਾ ਮੋਬਾਈਲ ਨੰਬਰ ਹੈ ਜੀ ਤੁਸੀਂ ਸਿੱਧਾ ਤੁਸੀਂ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਜੀ ਜੀ ਆਕੇ ਉਹਨਾਂ ਦੇ ਪਰਿਵਾਰ ਦੇ ਹਾਲਾਤ ਦੇਖੋ ਤੇ ਉਹਨਾਂ ਦੀ ਜਿੰਨੀ ਵੀ ਵੱਤ ਵਦ ਮਤ ਹੋ ਸਕਦੀ ਹੋਵੇ ਉਹਨਾਂ ਦੀ ਮਦਦ ਕੀਤੀ ਜਾਵੇ ਜੀ ਧੰਨਵਾਦ ਜੀ ਪੰਜੀ ਆਪਣਾ ਨਾਮ ਦੱਸਦੇ ਹੋਏ ਸਰਜੀਤ ਨਾਮ ਦਾ ਪੰਜੀ ਕਿਹੜਾ ਇਲਾਕਾ ਕਿਹੜਾ ਆਪਣਾ ਮੁਸਤਾਵਾਜ ਪਛੀਆਂ ਵਾਲੀ ਗਰੀਲ 4 ਨੰਬਰ ਕੀ ਗੱਲ ਕੀ ਹੋ ਗਈ ਮਾਮਲਾ ਤੇ ਪੀਰ ਨਗਾਏ ਗਏ ਹੈ ਤੇ ਸਟਾ ਲੱਗ ਗਿਆ ਕਿੰਨੇ ਜੀ ਸੀ 35 ਜੀ ਤਾਂ ਸਾਰੇ 35 ਜੀ ਸਭ ਨੂੰ ਸਟਾ ਲੱਗੇ ਆ ਬੇਟੇ ਦੇ ਕੀ ਹਾਲਾਤ ਨੇ ਬੇਟੇ ਦੇ ਮੇਰਾ ਤੜਫ ਰੋ ਗਿਆ ਬੇਟੇ ਦੇ ਉਡੀ ਮੇਰੀ ਦੇ 30 ਟੈਂਕੇ ਲੱਗੇ ਆ ਨੌ ਮੇਰੀ ਦੇ 12 ਟੈਂਕੇ ਲੱਗੇ ਆ ਛਾਤੀ ਉਹਦੀ ਚ ਦਰਦ ਸ ਹੋ ਗਈ ਹੈ ਸਲਟਾ ਲੱਗੀਆਂ ਤਾਂ ਤੇ ਪੋਤਰੀ ਮੇਰੀ ਪਾਗਲ ਹੋ ਗਈ ਤਾਂ ਕੀ ਕਹਿਣਾ ਚਾਹੋਗੇ ਜਿਹੜੇ ਹੁਣ ਜੀ ਵੀਡੀਓ ਵਿਖਦੇ ਸਾਡੇ ਭੈਣ ਤੇ ਤੇ ਸਾਨੂੰ ਮਦਦ ਚਾਹੀਦੀ ਇਹ ਸੜਕੋ ਪੈਸਾ ਥੱਲਾ ਕੋਈ ਨਹੀਂ ਹੈ ਜਿੰਨੇ ਆਉਂਦੇ ਉਹੀ ਵਰਤੀ ਜਾਂਦੇ ਗਲੀ ਮੱਲੇ ਵਾਲੇ ਸਾਡੀ ਹਲਪਾ ਕਰਨ ਰਹੇ ਆ ਤਾਂ ਕਿਦਣ ਗਏ ਸੀ ਕਦੋਂ ਦੀ ਗੱਲ ਆ ਜਾਰਾ ਤਰੀਕ ਨੂੰ ਗਏ ਸੀ ਤੇ 12 ਨੂੰ ਸਾਦੂ ਸਟਾ ਲੱਗੇ ਆ ਇਹ ਡੈਥ ਕਿਸੀ ਹੋਈ ਸੀ ਡਰਾਈਵਰ ਦੀ ਠੀਕ ਧੰਨ ਠੀਕ